ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਸ ਵੀਡੀਓ ਰਾਹੀਂ ਆਪਣੇ ਨੌਜਵਾਨ ਸਾਥੀਆਂ ਨੂੰ ਦੱਸਣਾ ਚਾਹੁੰਦਾ ਹਾਂ, ਖਾਸ ਕਰ ਜਿਹੜੇ ਪ੍ਰਵਾਸ ਕਰ ਰਹੇ ਨੇ ਔਰ ਵਿਦੇਸ਼ਾਂ 'ਚ ਜਾ ਕੇ ਰਹਿ ਰਹੇ ਨੇ, ਉਹਨਾਂ ਲਈ ਮੈਂ ਇਸ ਛੋਟੀ ਜਿਹੀ ਇਤਿਹਾਸ ਦੀ ਇੱਕ ਸੇਧ ਦੇਣ ਲਈ ਇੱਕ ਘਟਨਾ ਦਾ ਜ਼ਿਕਰ ਕਰਨਾ ਚਾਹੁੰਦਾ ਹਾਂ। ਆਸ ਆਸ ਕਰਦਾ ਹਾਂ, ਉਮੀਦ ਕਰਦਾ ਹਾਂ ਸਾਡੇ ਸਾਰੇ ਨੌਜਵਾਨ ਸਾਥੀ, ਜੋ ਵੀ ਸਾਡੇ ਨੌਜਵਾਨ ਪੰਜਾਬੀ ਜਿਹੜੇ ਹੈਗੇ ਨੇ, ਬੱਚੇ ਬੱਚੀਆਂ, ਉਹ ਇਸ ਵੀਡੀਓ ਰਾਹੀਂ ਇੱਕ ਸੇਧ ਲੈ ਕੇ ਤੇ ਆਪਣੇ ਕਲਚਰ ਨੂੰ, ਆਪਣੇ ਸੱਭਿਆਚਾਰ ਨੂੰ ਹਮੇਸ਼ਾ ਲਈ ਯਾਦ ਰੱਖਣਗੇ। ਮੇਰੇ ਨੌਜਵਾਨ ਸਾਥੀਓ, ਇਹ ਜਿਹੜੀ ਅੱਜ ਹੈਗੀ ਉੱਨੀ ਅਪ੍ਰੈਲ, ਉੱਨੀ ਅਪ੍ਰੈਲ ਉਹ ਇਤਿਹਾਸਿਕ ਦਿਨ ਹੈ ਜਿਸ ਦਿਨ ਉੱਨੀਵੀਂ ਸਦੀ ਦੇ ਵਿੱਚ ਅਠਾਰਾਂ ਸੌ ਬਵੰਜਾ ਦੇ ਵਿੱਚ ਮਹਾਰਾਜਾ ਦਲੀਪ ਸਿੰਘ ਨੂੰ ਜਲਾਵਤਨ ਕੀਤਾ ਗਿਆ। ਮਹਾਰਾਜਾ ਦਲੀਪ ਸਿੰਘ ਉਹ ਮਹਾਰਾਜਾ ਰਣਜੀਤ ਸਿੰਘ ਦੇ ਉਸ ਸਰਕਾਰੇ ਖਾਲਸਾ ਦਾ ਜਿਹੜਾ ਨੌਨਿਹਾਲ ਸੀ, ਜੋ ਕਿ ਖਾਲਸਾ ਰਾਜ ਦਾ ਵਾਰਸ ਸੀ, ਉਹਨੂੰ ਜਲਾਵਤਨ ਕਰਕੇ ਅੰਗਰੇਜ਼ਾਂ ਨੇ ਇੰਗਲੈਂਡ ਲੈ ਕੇ ਗਏ ਤੇ ਉਹਨੂੰ ਪਰਚਾ ਕੇ ਅੱਠ ਮਾਰਚ ਉੱਨੀ ਅਠਾਰਾਂ ਸੌ ਤਰੇਪਨ ਨੂੰ ਉਹਨਾਂ ਨੇ ਈਸਾਈ ਧਰਮ ਦੇ ਵਿੱਚ ਪਰਿਵਰਤਨ ਕਰਤਾ। ਜਮ ਜਮ ਕੋਈ ਵੀ ਧਰਮ ਅਪਣਾਇਆ ਜਾਏ, ਲੇਕਿਨ ਕਿਸੇ ਨੂੰ ਵਰਗਲਾ ਕੇ ਧਰਮ ਜਿਹੜਾ ਅਪਣਾਇਆ ਗਿਆ ਤੇ ਉਹਨੂੰ ਉਹਨੂੰ ਉਸ ਬੱਚੇ ਨੂੰ ਐਸਾ ਵਰਗਲਾਇਆ ਗਿਆ ਕਿ ਜਿਹੜਾ ਹੈ ਉਹ ਸਿੱਖ ਕੌਮ ਦਾ, ਜਿਹੜਾ ਪੰਜਾਬ ਦਾ ਵਾਰਸ ਸੀ, ਉਹ ਜਿਹੜਾ ਪੰਜਾਬ ਨੂੰ ਜਿਹਨੇ ਲੀਡ ਕਰਨਾ ਸੀ, ਉਹ ਬੱਚਾ ਉੱਥੋਂ ਦੀਨੋਂ ਬਦੀਨ ਹੋ ਗਿਆ ਔਰ ਜਿਹੜਾ ਹੈ ਸਿੱਖ ਕੌਮ ਲਈ ਔਰ ਸਾਡੇ ਸਾਡੇ ਪੰਜਾਬ ਲਈ ਖਾਸ ਕਰ ਬਹੁਤ ਵੱਡੀ ਘਾਟ ਦਾ ਦਿਨ ਬਣ ਗਿਆ ਉੱਨੀ ਅਪ੍ਰੈਲ। ਮੈਂ ਆਪਣੀ ਨੌਜਵਾਨ ਪੀੜ੍ਹੀ ਨੂੰ ਕਹਿਣਾ ਕਹਿਣਾ ਚਾਹੁੰਦਾ ਹਾਂ ਕਿ ਅੱਜ ਸੇਧ ਲਿਓ ਉੱਨੀ ਅਪ੍ਰੈਲ ਤੋਂ, ਉਸ ਮਹਾਰਾਜਾ ਦਲੀਪ ਸਿੰਘ ਦੇ ਜੀਵਨ ਨੂੰ ਪੜ੍ਹਿਓ ਤੇ ਉਹ ਤੋਂ ਸੇਧ ਲਿਓ ਕਿ ਜੇ ਅਸੀਂ ਦੀਨੋਂ ਬਦੀਨ ਹੁੰਨੇ ਆ, ਜੇ ਅਸੀਂ ਪ੍ਰਵਾਸ ਕਰਦੇ ਹਾਂ, ਦੀਨੋਂ ਬਦੀਨ ਹੁੰਨੇ ਆ, ਤੇ ਸਾਡੀ ਕੌਮ ਦਾ ਕੀ ਬਣੇਗਾ। ਔਰ ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦਾ ਹੈ, ਇਹ ਗੁਰੂ ਨਾਨਕ ਦੀ ਕੌਮ ਹੈਗੀ, ਇਹ ਗੁਰੂ ਨਾਨਕ ਦਾ ਘਰ ਹੈ। ਜਿਸ ਸਿੱਖ ਘਰਾਂ 'ਚ ਤੁਹਾਨੂੰ ਜਨਮ ਮਿਲਿਆ ਹੈ, ਉਹਦਾ ਤੁਸੀਂ ਘੱਟੋ ਘੱਟ ਉਸ ਸਿੱਖ ਧਰਮ ਦੇ ਵਿੱਚ ਚੜ੍ਹਦੀ ਕਲਾ ਕਰਨ ਲਈ, ਕਿਉਂਕਿ ਕੌਮ ਦੀ ਤੇ ਚੜ੍ਹਦੀ ਕਲਾ ਹੋਣੀ ਹੋਣੀ ਹੈ, ਲੇਕਿਨ ਉਸ ਕੌਮ ਦੀ ਚੜ੍ਹਦੀ ਕਲਾ 'ਚ ਕਿਤੇ ਤੁਸੀਂ ਉਸ ਮੌਕੇ 'ਤੇ ਤੁਸੀਂ ਦੂਰ ਨਾ ਹੋ ਜਾਇਓ। ਇਸ ਕਰਕੇ ਚੇਤਾ ਰੱਖਿਓ, ਪ੍ਰਵਾਸ ਕਰੋ, ਜਮ ਜਮ ਕਰੋ ਪ੍ਰਵਾਸ, ਲੇਕਿਨ ਪਰਤ ਕੇ ਆਪਣੇ ਘਰ ਜ਼ਰੂਰ ਆਇਓ, ਆਪਣੇ ਕਲਚਰ, ਆਪਣੇ ਸੱਭਿਆਚਾਰ ਨਾਲ ਜ਼ਰੂਰ ਜ਼ਰੂਰ ਜੁੜੇ ਰਹਿਓ। ਔਰ ਯਾਦ ਰੱਖਿਓ, ਜਦੋਂ ਮਹਾਰਾਜਾ ਦਲੀਪ ਸਿੰਘ ਨੂੰ ਬਾਅਦ 'ਚ ਚੇਤਾ ਆਇਆ ਕਿ ਮੈਂ ਇੰਨੇ ਵੱਡੇ ਸਾਮਰਾਜ ਦਾ ਰਾਜਾ ਸੀ ਤੇ ਮੇਰੇ ਨਾਲ ਕੀ ਹੋਇਆ, ਤਦ ਤੱਕ ਬੜੀ ਦੇਰ ਹੋ ਚੁੱਕੀ ਸੀ। ਤੁਹਾਨੂੰ ਵੀ ਕਦੀ ਇੱਥੇ ਦੇਰ ਨਾ ਹੋ ਜਾਏ। ਯਾਦ ਰੱਖਿਓ, ਆਪਣੇ ਦੀਨ ਧਰਮ ਨਾਲ ਜੁੜੇ ਰਹੋ। ਤੇ ਪੰਜਾਬੀਓ, ਇਸ ਉੱਨੀ ਅਪ੍ਰੈਲ ਨੂੰ ਹਮੇਸ਼ਾ ਯਾਦ ਰੱਖਿਓ, ਆਪਣੇ ਬੱਚਿਆਂ ਨੂੰ ਜ਼ਰੂਰ ਚੇਤਾ ਕਰਾਇਓ ਕਿ ਉੱਨੀ ਅਪ੍ਰੈਲ ਦੇ ਵਾਲੇ ਦਿਨ ਇਸ ਗੱਲ ਦੇ ਉੱਤੇ ਜ਼ਰੂਰ ਬੱਚਿਆਂ ਨੂੰ ਯਾਦ ਦਿਵਾਇਓ ਕਿ ਆਪਣੇ ਜਿਹੜੇ ਆਪਣੇ ਪੰਜਾਬੀ ਭਾਈਚਾਰੇ ਨਾਲ ਤੁਸੀਂ ਜੁੜੇ ਰਹਿਣਾ ਹੈ, ਆਪਣੇ ਪੰਜਾਬ ਔਰ ਪੰਜਾਬੀ ਸੱਭਿਆਚਾਰ ਤੇ ਮਾਣ ਨੂੰ ਕਾਇਮ ਰੱਖਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।